ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਇੱਕ ਇਤਨੀ ਮਹਾਨ ਕੌਮ ਹੈ, ਇਤਨੀ ਫੁਰਤੀਲੀ ਕੌਮ ਹੈ, ਇਤਨੀ ਮਾਰਸ਼ਲ ਕੌਮ ਹੈ। ਗੁਰੂ ਸਵਾਰਿਓ, ਅਗਰ ਇਸ ਦੇ ਵਿੱਚ ਗਦਾਰ ਨਾ ਹੋਣ ਤਾਂ ਐਸੀ ਕੌਮ ਨੂੰ ਕੋਈ ਹਰਾਉਣ ਵਾਲਾ ਜੰਮਿਆ ਨਹੀਂ। ਆਓ ਅੱਜ ਆਪਾਂ ਗਦਾਰ ਲਾਲ ਸਿੰਘ ਬਾਰੇ ਜਾਣਕਾਰੀ ਹਾਸਲ ਕਰੀਏ। ਲਾਲ ਸਿੰਘ ਪਹਿਲੇ ਜੰਗ ਹਿੰਦ ਪੰਜਾਬ ਤੋਂ ਬਾਅਦ ਪੰਜਾਬ ਵਿੱਚ ਸਭ ਤੋਂ ਵੱਧ ਨਫ਼ਰਤ ਕੀਤੇ ਜਾਣ ਵਾਲੇ ਬੰਦਿਆਂ ਵਿੱਚੋਂ ਇੱਕ ਸੀ। 1839 ਈਸਵੀ ਵਿੱਚ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਭਾਂਪ ਲਿਆ ਸੀ ਕਿ ਹੁਣ ਸਿੱਖ ਰਾਜ ਡਾਵਾਂਡੋਲ ਹੋ ਗਿਆ ਹੈ। 1845 ਈਸਵੀ ਵਿੱਚ ਪੰਜਾਬ ਉੱਤੇ ਮਹਾਰਾਜਾ ਰਣਜੀਤ ਸਿੰਘ ਦੀ ਵਿਧਵਾ ਅਤੇ ਛੋਟੀ ਰਾਣੀ, ਰਾਣੀ ਜਿੰਦਾਂ ਦਾ ਰਾਜ ਸੀ। ਉਸ ਦਾ ਮੁੱਖ ਸਲਾਹਕਾਰ ਉਸ ਦਾ ਭਰਾ ਜਵਾਹਰ ਸਿੰਘ ਹੀ ਸੀ, ਜਿਸ ਨੂੰ 21 ਸਤੰਬਰ 1845 ਨੂੰ ਮਰਵਾ ਦਿੱਤਾ ਗਿਆ। ਉਸ ਸਮੇਂ ਲਾਲ ਸਿੰਘ ਸਿੱਖ ਰਾਜ ਦਾ ਮੁੱਖ ਮੰਤਰੀ ਅਤੇ ਤੇਜ ਸਿੰਘ ਪ੍ਰਧਾਨ ਸੈਨਾਪਤੀ ਸੀ। ਕੁਝ ਕਾਰਨਾਂ ਕਰਕੇ ਅੰਗਰੇਜ਼ੀ ਰਾਜ ਨਾਲ ਜੰਗ ਦੇ ਆਸਾਰ ਬਣਦੇ ਜਾ ਰਹੇ ਸਨ। ਅੰਗਰੇਜ਼ੀ ਕਮਾਂਡਰ ਵੀ ਇਸ ਸਮੇਂ ਨੂੰ ਬਹੁਤ ਢੁਕਵਾਂ ਸਮਝ ਰਹੇ ਸਨ। ਉਹਨਾਂ ਨੇ ਸਿੱਖ ਰਾਜ ਦੇ ਡੋਗਰੇ ਵਜ਼ੀਰਾਂ, ਅਹਿਲਕਾਰਾਂ ਅਤੇ ਸੈਨਾਪਤੀਆਂ ਨੂੰ ਜਗੀਰਾਂ ਦੇ ਲਾਲਚ ਦੇ ਕੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਅੰਗਰੇਜ਼ੀ ਫੌਜ ਦਾ governor general sir Henry Hardinge ਸੀ, ਜੋ ਦੁਨੀਆ ਦੀ ਬਹੁਤ ਭਿਆਨਕ ਜੰਗ ਵਾਟਰਲੂ ਦੀ ਜੰਗ ਦਾ ਜੇਤੂ ਯੋਧਾ ਸੀ, ਅਤੇ ਸਰ ਹਿਊ ਗਫ ਪ੍ਰਧਾਨ ਸੈਨਾਪਤੀ ਸੀ। ਜੰਗ ਨਾ ਟਲਦੀ ਵੇਖ ਕੇ ਸਿੱਖ ਫੌਜਾਂ ਦੁਸ਼ਮਣ ਦੇ ਗੜ੍ਹ ਵਿੱਚ ਜਾ ਕੇ ਲੜਨਾ ਚਾਹੁੰਦੀਆਂ ਸਨ। 11 ਦਸੰਬਰ 1845 ਨੂੰ ਲਾਹੌਰ ਦਰਬਾਰ ਦੀਆਂ ਫੌਜਾਂ ਨੇ ਵਜ਼ੀਰ ਲਾਲ ਸਿੰਘ ਅਤੇ ਸੈਨਾਪਤੀ ਤੇਜ ਸਿੰਘ ਦੀ ਅਗਵਾਈ ਹੇਠ ਹਰੀਕੇ ਪੱਤਣ ਨੇੜਿਓਂ ਸਤਲੁਜ ਦਰਿਆ ਪਾਰ ਕੀਤਾ। ਉੱਧਰ ਸਰ ਹੈਨਰੀ ਹਾਰਡਿੰਗ ਨੇ ਸੁਪਰੀਮ ਕਮਾਂਡਰ ਹੋਣ ਦੇ ਬਾਵਜੂਦ ਆਪਣੇ ਹੀ commander in chief sir Hugh Gough the command ਹੇਠ ਐਂਗਲੋ ਸਿੱਖ ਯੁੱਧ ਲੜਨ ਦੀ ਪੇਸ਼ਕਸ਼ ਕੀਤੀ। ਲਾਲ ਸਿੰਘ ਦੀ ਕਮਾਂਡ ਹੇਠ ਕੁਝ ਸਿੱਖ ਪਲਟਨਾਂ ਨੇ ਫੇਰੂ ਸ਼ਹਿਰ ਫਿਰੋਜ਼ ਸ਼ਾਹ ਪਿੰਡ ਵਿੱਚ ਪਾਣੀ ਦੀ ਢਾਬ ਤੇ ਮੋਰਚੇ ਬਣਾ ਲਏ। ਬਾਕੀ ਫੌਜ ਦੀ ਕਮਾਨ ਕਰਦਾ ਤੇਜ ਸਿੰਘ ਫਿਰੋਜ਼ਪੁਰ ਵੱਲ ਨੂੰ ਵਧ ਤੁਰਿਆ, ਜਿੱਥੇ ਕਿ ਮੇਜਰ ਜਨਰਲ ਜੌਨ ਲਿਟਲਰ ਦੀ ਕਮਾਂਡ ਹੇਠ ਫੌਜ ਤੈਨਾਤ ਸੀ। ਇੱਥੇ ਆ ਕੇ ਸਿੱਖ ਫੌਜ ਦੇ ਗੱਦਾਰ ਸੈਨਾਪਤੀਆਂ ਨੇ ਅੰਗਰੇਜ਼ਾਂ ਨਾਲ ਪਹਿਲਾਂ ਤੋਂ ਹੀ ਚੱਲਦੀ ਗੁਫ਼ਤਗੂ ਅਨੁਸਾਰ ਆਪਣੀ ਵਫ਼ਾਦਾਰੀ ਨਿਭਾਉਂਦਿਆਂ ਹੋਇਆਂ ਚਿੱਠੀ ਲਿਖ ਕੇ ਅੰਗਰੇਜ਼ ਕਮਾਂਡਰ ਨੂੰ ਪੁੱਛਿਆ ਕਿ ਸਾਡੇ ਵਾਸਤੇ ਕੀ ਹੁਕਮ ਹੈ। ਅੱਗੋਂ ਕੈਪਟਨ ਨਿਕਲਸਨ ਰਾਹੀਂ ਤੇਜ ਸਿੰਘ ਨੂੰ ਸੁਨੇਹਾ ਮਿਲਿਆ ਕਿ ਜੇਕਰ ਤੁਸੀਂ ਸੱਚੀਂ ਹੀ ਅੰਗਰੇਜ਼ੀ ਸਰਕਾਰ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਸਿੱਖ ਫੌਜਾਂ ਨੂੰ ਓਨਾ ਚਿਰ ਰੋਕ ਕੇ ਰੱਖਿਆ ਜਾਵੇ ਜਦੋਂ ਤੱਕ ਲਾਰਡ ਹਾਰਡਿੰਗ ਅਤੇ ਲਾਰਡ ਹਿਊ ਗਫ ਆਪਣੀਆਂ ਸੈਨਾਵਾਂ ਸਮੇਤ ਫਿਰੋਜ਼ਪੁਰ ਨਾ ਪਹੁੰਚ ਜਾਣ। ਤੇ ਤੇਜਾ ਸਿੰਘ ਨੇ ਇਸੇ ਤਰ੍ਹਾਂ ਹੀ ਕੀਤਾ। ਉਧਰ ਲਾਰਡ ਹਿਊ ਗਫ ਦੀ ਕਮਾਂਡ ਹੇਠ ਅੰਗਰੇਜ਼ੀ ਫੌਜ ਪਿੰਡ ਮੁੱਦਕੀ ਵਿਖੇ ਪਹੁੰਚ ਗਈ। ਮੁੱਦਕੀ ਉਸ ਸਮੇਂ ਕੱਚੇ ਘਰਾਂ ਤੇ ਇੱਕ ਛੋਟੇ ਜਿਹੇ ਕੱਚੇ ਕਿਲ੍ਹੇ ਵਾਲਾ ਪਿੰਡ ਸੀ, ਜਿਸ ਉੱਪਰ ਸਿੱਖ ਫੌਜ ਦਾ ਕਬਜ਼ਾ ਸੀ। ਪਿੰਡ ਦੇ ਦੁਆਲੇ ਪਾਣੀ ਦੀ ਇੱਕ ਬਹੁਤ ਵੱਡੀ ਢਾਬ ਸੀ। ਅੰਗਰੇਜ਼ਾਂ ਦੀ ਮਦਦ ਭਾਰਤ ਦੀਆਂ ਹੋਰ ਵੀ ਬਹੁਤ ਸਾਰੀਆਂ ਰਿਆਸਤਾਂ ਕਰ ਰਹੀਆਂ ਸਨ। ਆਪਣੇ ਇਲਾਕੇ ਦੇ ਪਿੰਡ ਚੰਦ ਵਿਖੇ ਰਹਿ ਕੇ ਫਰੀਦਕੋਟ ਰਿਆਸਤ ਦੇ ਰਾਜਾ ਪਹਾੜਾ ਸਿੰਘ ਨੇ ਵੀ ਅੰਗਰੇਜ਼ਾਂ ਦੀ ਮਦਦ ਕੀਤੀ। 13 ਦਸੰਬਰ ਨੂੰ ਲਾਰਡ ਹਾਰਡਿੰਗ ਵੱਲੋਂ ਜੰਗ ਦਾ ਐਲਾਨ ਕਰ ਦਿੱਤਾ ਗਿਆ। ਮੁੱਦਕੀ ਪਹੁੰਚਦਿਆਂ ਹੀ ਲਾਰਡ ਹਾਰਡਿੰਗ ਅਤੇ ਗਫ ਦੀਆਂ ਫੌਜਾਂ ਦਾ ਮੁਕਾਬਲਾ ਮੁੱਦਕੀ ਦੇ ਰੇਤਲੇ ਇਲਾਕੇ ਵਿੱਚ ਵਜ਼ੀਰ ਲਾਲ ਸਿੰਘ ਦੀ ਫੌਜ ਦੀਆਂ ਕੁਝ ਟੁਕੜੀਆਂ ਨਾਲ ਹੋ ਗਿਆ। ਇਸ ਲੜਾਈ ਵਿੱਚ ਸਿੱਖਾਂ ਦਾ ਵੀ ਹੱਦੋਂ ਵੱਧ ਨੁਕਸਾਨ ਹੋਇਆ, ਪਰ ਸਿੱਖ ਸਿਪਾਹੀਆਂ ਨੇ ਚੁਣ-ਚੁਣ ਕੇ ਅੰਗਰੇਜ਼ ਅਫਸਰਾਂ ਨੂੰ ਗੋਲੀਆਂ ਮਾਰੀਆਂ। ਦੋਵਾਂ ਪਾਸਿਆਂ ਤੋਂ ਵੱਡੀਆਂ ਵੱਡੀਆਂ ਤੋਪਾਂ, ਤੰਬੂਰਿਆਂ, ਤੋੜੇਦਾਰ ਬੰਦੂਕਾਂ, ਨੇਜਿਆਂ, ਬਰਛਿਆਂ ਨੇ ਅੰਗਰੇਜ਼ ਫੌਜਾਂ ਤੇ ਸਿੱਖ ਯੋਧਿਆਂ ਦੇ ਖੂਨ ਨਾਲ ਹੋਲੀ ਖੇਡੀ। ਇਸ ਜੰਗ ਦਾ ਹਾਲ ਲਿਖਦਿਆਂ ਅੰਗਰੇਜ਼ ਸੈਨਾਪਤੀ ਲਾਰਡ ਗਫ ਨੇ ਲਿਖਿਆ ਕਿ ਬੜੀ ਵੱਢ ਟੁੱਕ ਹੋਈ ਅਤੇ 17 ਤੋਪਾਂ ਸਿੱਖਾਂ ਤੋਂ ਖੋਹ ਲਈਆਂ, ਜਿਨ੍ਹਾਂ ਵਿੱਚੋਂ ਕੁਝ ਵੱਡੀਆਂ ਤੋਪਾਂ ਵੀ ਸਨ। ਇਤਿਹਾਸਕਾਰ ਜਾਰਾ ਬਰੂਸ ਨੇ ਲਿਖਿਆ ਹੈ ਕਿ 5-6 ਘੰਟਿਆਂ ਵਿੱਚ ਅੰਗਰੇਜ਼ਾਂ ਦੇ 215 ਸੈਨਿਕ ਮਾਰੇ ਗਏ, 657 ਫੱਟੜ ਹੋਏ। ਮਾਰੇ ਗਿਆਂ ਵਿੱਚੋਂ 13 ਅੰਗਰੇਜ਼ ਅਫਸਰ ਅਤੇ ਦੋ ਹਿੰਦੁਸਤਾਨੀ ਅਫਸਰ ਸਨ। ਸਭ ਤੋਂ ਵੱਧ ਨੁਕਸਾਨ ਘੋੜ ਚੜ੍ਹਿਆਂ ਦੀ ਫੌਜ ਦਾ ਹੋਇਆ, ਜਿਨ੍ਹਾਂ ਦੇ 81 ਆਦਮੀ ਮਾਰੇ ਗਏ ਤੇ 87 ਜ਼ਖਮੀ ਹੋਏ। ਤੀਸਰੀ ਲਾਈਨ ਡਰੈਗਨ ਰੈਜੀਮੈਂਟ, ਜਿਸ ਨੇ 497 ਸੈਨਿਕਾਂ ਨਾਲ ਹੱਲਾ ਬੋਲਿਆ ਸੀ, ਦੋ ਅਫਸਰ ਤੇ 55 ਸੈਨਿਕ ਜ਼ਖਮੀ ਹੋਏ ਤੇ ਤੋਪਖਾਨੇ ਦਾ ਨੁਕਸਾਨ ਵੀ ਹੋਇਆ। 27 ਸੈਨਿਕ ਮਾਰੇ ਗਏ, 47 ਫੱਟੜ ਹੋਏ। ਇਸ ਨੁਕਸਾਨ ਤੋਂ ਸਿੱਖਾਂ ਦੀਆਂ ਤੋਪ ਮਾਰਾਂ, ਤੋਪਚੀਆਂ ਦੀਆਂ ਤੋਪਾਂ ਦੇ ਨਿਸ਼ਾਨੇ ਠੀਕ ਨਿਸ਼ਾਨੇ ਤੇ ਵੱਜਣ ਦਾ ਪਤਾ ਲੱਗਦਾ ਸੀ। ਵੱਡੇ ਅਫਸਰਾਂ ਵਿੱਚ ਵੀ ਹਿੱਸੇ ਨਾਲੋਂ ਬਹੁਤ ਮਰੇ। Major general Roberts, commander Maxwell, ਇਹ ਵੀ ਇੱਥੇ ਮਾਰੇ ਗਏ। ਇਸ ਤੋਂ ਬਿਨਾਂ ਸਿੱਖ ਫੌਜਾਂ ਦਾ ਵੀ ਬਹੁਤ ਨੁਕਸਾਨ ਹੋਇਆ। ਦੁੱਖ ਦੀ ਗੱਲ ਇਹ ਹੈ ਕਿ ਸਿੱਖ ਫੌਜਾਂ ਦਾ ਰਿਕਾਰਡ ਨਹੀਂ ਰੱਖਿਆ ਜਾ ਸਕਿਆ ਤੇ ਨਾ ਹੀ ਕੋਈ ਉਸ ਸਮੇਂ ਜੰਗੀ ਹਾਲਾਤ ਲਿਖਣ ਦਾ ਪ੍ਰਬੰਧ ਹੁੰਦਾ ਸੀ, ਕਿਉਂਕਿ ਸਿੱਖਾਂ ਦਾ ਇੱਕੋ ਕੰਮ ਸੀ, ਮਾਰਨਾ ਤੇ ਹਰਨ ਹੋ ਜਾਣਾ, 2.5 ਫੁੱਟ ਦੀ ਲੜਾਈ। ਪਰ ਇਸ ਵੱਡੀ ਫੌਜ ਦੇ ਵਿੱਚ ਲੜਾਈ ਕਰਦਿਆਂ ਹੋਇਆਂ ਸਿੱਖ ਫੌਜਾਂ ਦੇ ਨਾਲ ਗੱਦਾਰੀ ਨਾ ਅਗਰ ਹੁੰਦੀ ਤਾਂ ਇਹ ਕਦੇ ਵੀ ਹਾਰ ਨਹੀਂ ਸੀ ਹੋ ਸਕਦੀ। ਸੋ ਆਸ-ਪਾਸ ਪਿੰਡਾਂ ਦੇ ਲੋਕਾਂ ਦੀ ਗਿਣਤੀ ਮੁਤਾਬਕ ਸੇਵਾ ਮੁਕਤ IAS ਅਧਿਕਾਰੀ ਕੁਲਬੀਰ ਸਿੰਘ ਸਿੱਧੂ ਵੱਲੋਂ ਲੱਭੇ ਵੇਰਵਿਆਂ ਅਨੁਸਾਰ ਸ਼ਹੀਦ ਅਤੇ ਜ਼ਖਮੀ ਸਿੱਖ ਸਿਪਾਹੀਆਂ ਦੀ ਗਿਣਤੀ ਲਗਭਗ 3000 ਹੋਣ ਦਾ ਅੰਦਾਜ਼ਾ ਹੈ। ਸਿੱਖਾਂ ਨੇ ਦੁਨੀਆ ਵਿੱਚ ਇਤਿਹਾਸ ਤਾਂ ਰਚੇ, ਪਰ ਸਿੱਖ ਆਪਣਾ ਇਤਿਹਾਸ ਲਿਖ ਨਹੀਂ ਸਕੇ। ਲੜਾਈ ਤੋਂ ਬਾਅਦ ਉਹ ਬਾਤ ਧਾਰਨਾ ਬਣ ਚੁੱਕੀ ਸੀ ਕਿ ਲਾਲ ਸਿੰਘ ਓਨੇ ਦਿਨ ਹੀ ਜਿਉਂਦਾ ਜਿੰਨਾ ਚਿਰ ਅੰਗਰੇਜ਼ ਫੌਜ ਲਾਹੌਰ ਤੇ ਕਾਬਜ਼ ਹੈ। ਲਾਲ ਸਿੰਘ ਵੀ ਇਹ ਗੱਲ ਜਾਣਦਾ ਸੀ ਤੇ ਹਮੇਸ਼ਾ ਡੱਬ ਵਿੱਚ ਪਿਸਤੌਲ ਭਰ ਕੇ ਲੋਡ ਕਰਕੇ ਰੱਖਦਾ ਸੀ। ਜੰਗ ਹਿੰਦ ਪੰਜਾਬ ਦੀਆਂ ਸਾਰੀਆਂ ਲੜਾਈਆਂ ਵਿੱਚੋਂ ਫਿਰੋਜ਼ ਸ਼ਾਹ ਦੀ ਲੜਾਈ ਸਭ ਤੋਂ ਮਹੱਤਵਪੂਰਨ ਲੜਾਈ ਸੀ। ਸਿੱਖ ਫੌਜ ਨੇ ਇਸ ਲੜਾਈ ਵਿੱਚ ਅੰਗਰੇਜ਼ ਫੌਜ ਨੂੰ ਤਬਾਹ ਕਰਕੇ ਰੱਖ ਦਿੱਤਾ, ਪਰ ਲਾਲ ਸਿੰਘ ਦੀ ਮਿਹਰਬਾਨੀ ਦੇ ਨਾਲ ਹਾਰੇ ਹੋਏ ਗੋਰੇ ਬਚ ਕੇ ਨਿਕਲ ਜਾਣ ਦਿੱਤੇ। ਅੰਗਰੇਜ਼ਾਂ ਵੱਲੋਂ ਕਸ਼ਮੀਰ ਗਦਾਰ ਗੁਲਾਬ ਸਿੰਘ ਡੋਗਰੇ ਨੂੰ ਦੇਣ ਦੇ ਰਾਹ ਵਿੱਚ ਅੜਿੱਕਾ ਪਾਉਣ ਵਾਲੇ ਅੰਗਰੇਜ਼ਾਂ ਨੇ ਇਸ ਨੂੰ ਲਾਹੌਰ ਦਰਬਾਰ ਤੋਂ ਚਲਦਾ ਕਰਕੇ ਹਿੰਦੁਸਤਾਨ ਤੋਂ ਭੇਜ ਦਿੱਤਾ, ਜਿੱਥੇ 1866 ਈਸਵੀ ਨੂੰ ਦੇਹਰਾਦੂਨ ਵਿੱਚ ਇਹ ਮਾਰਿਆ ਗਿਆ ਗਦਾਰ ਲਾਲ ਸਿੰਘ। ਇਸ ਦੀ ਅਸਲ ਤਸਵੀਰ ਜਿਹੜੀ ਹੈ ਉਹ ਆਪ ਜੀ ਦੇ ਸਨਮੁਖ ਇਸ ਇਤਿਹਾਸ ਦੇ ਨਾਲ ਰੱਖੀ ਜਾਵੇਗੀ। ਔਰ ਸਿੱਖਾਂ ਦੀਆਂ ਜਿੱਤਾਂ ਪ੍ਰਤੀ ਅਗਰ ਗੱਲ ਕਰੀਏ, ਜਦੋਂ ਫੇਰੂ ਸ਼ਹਿਰ ਤੇ ਮੁੱਦਕੀ ਦਾ ਜੰਗ ਜਿੱਤ ਚੁੱਕੇ ਸਨ, ਫੌਜਾਂ ਅੰਗਰੇਜ਼ਾਂ ਦੀਆਂ ਜਿੱਧਰ ਨੂੰ ਰੂਹ ਕਰਦਾ ਸੀ ਨਿਕਲ ਗਈਆਂ ਸੀ। ਪਰ ਪਿੱਛੋਂ ਇਹਨਾਂ ਨੇ, ਲਾਲ ਸਿੰਘ ਤੇਜਾ ਸਿੰਘ ਨੇ ਆਪਣੇ ਸੂਹੀਆਂ ਨੂੰ ਭੇਜ ਕੇ ਕਿਹਾ, "ਕਿੱਧਰ ਚੱਲੇ ਹੋ?" ਕਹਿਣ ਲੱਗੇ ਵੀ ਖਾਲਸੇ ਤੋਂ ਡਰਦੇ ਨਿਕਲ ਚੱਲੇ ਹਾਂ, ਖਾਲਸੇ ਦੀ ਜਿੱਤ ਹੋਈ। ਕਹਿੰਦੇ ਖਾਲਸੇ ਦਾ ਪਿੱਛਾ ਮੁੜ ਗਏ ਨੇ। ਕਿਉਂ, ਮੁੜਨਾ ਤੇ ਇਹਨਾਂ ਹੀ ਸੀ ਨਾ ਜਿਹੜੇ ਅਸਲੀ ਗਦਾਰ ਸੀ ਲਾਲ ਸਿੰਘ ਤੇ ਤੇਜਾ ਸਿੰਘ, ਕਿਉਂਕਿ ਇਹ ਕਮਾਂਡਰ ਸਨ ਔਰ ਸਿੱਖ ਫੌਜਾਂ ਲੜਨ ਮਰਨ ਵਾਲੀਆਂ ਸਨ। ਉਹਨਾਂ ਨੇ ਇਸ ਗਹਿ ਗੱਚ ਮੁਕਾਬਲੇ ਦੇ ਵਿੱਚ ਹਿੱਸਾ ਲਿਆ। ਅਖੀਰ ਨੂੰ ਉੱਧਰੋਂ ਉਹਨਾਂ ਨੂੰ ਸੁਨੇਹਾ ਭੇਜਤਾ, ਇੱਧਰੋਂ ਆਪਣੀਆਂ ਫੌਜਾਂ ਨੂੰ ਵਾਪਸ ਲੈ ਲਿਆ ਤੇ ਉੱਧਰੋਂ ਉਹਨਾਂ ਨੂੰ ਸੁਨੇਹਾ ਭੇਜਿਆ, ਉਹਨਾਂ ਨੇ ਆਣ ਕੇ ਝੰਡੇ ਗੱਡ ਕੇ ਜਿੱਤ ਦਾ ਐਲਾਨ ਕਰ ਦਿੱਤਾ। ਇਸ ਤਰ੍ਹਾਂ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਇਹ ਇਤਿਹਾਸ ਨੂੰ ਪ੍ਰਵਾਨਗੀ ਮਿਲੀ। ਜਿੱਤੀਆਂ ਫੌਜਾਂ, ਜਿੱਤਿਆ ਇਲਾਕਾ, ਜੋ ਕਿ ਖਾਲਸੇ ਦਾ ਇਲਾਕਾ ਅੰਗਰੇਜ਼ ਫੌਜਾਂ ਨੂੰ ਗਦਾਰਾਂ ਦੀ ਰਾਹੀਂ ਮਿਲਿਆ। ਇਹ ਸੀ ਲਾਲ ਸਿੰਘ ਤੇ ਤੇਜ ਸਿੰਘ ਦੀ ਗਦਾਰੀ, ਜੋ ਆਪ ਜੀ ਨੇ ਸਰਵਣ ਕੀਤੀ ਹੈ। ਗੁਰੂ ਸਵਾਰਿਓ, ਇਸੇ ਤਰ੍ਹਾਂ ਹੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਕਰੋ, ਸਾਡੇ ਇਤਿਹਾਸ ਨੂੰ ਸਰਵਣ ਕਰਿਆ ਕਰੋ ਔਰ ਵੱਧ ਤੋਂ ਵੱਧ ਸਾਨੂੰ ਸਤਿਕਾਰ ਬਖਸ਼ਿਸ਼ ਕਰਿਆ ਕਰੋ। ਸਾਡੇ ਯੂਟਿਊਬ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸਾਡਾ ਮਾਣ ਸਤਿਕਾਰ ਵਧਾਇਆ ਕਰੋ, ਤਾਂ ਕਿ ਵੱਧ ਤੋਂ ਵੱਧ ਇਤਿਹਾਸ ਦੇ ਖਰੜੇ ਆਪ ਜੀ ਦੇ ਸਨਮੁਖ ਰੱਖੇ ਜਾਣ। ਦੇਵੋ ਅਸੀਸਾਂ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।